ਅੰਤਰ ਬਾਹਰ
ਰਸ ਜੋ ਚੇਤਨ ਭਰਪੂਰ ਬ੍ਰਹਮ ਬ੍ਰਹਮ ਰੂਪ ਵਰਣਨ। ਇੱਕ ਸੌ ਬਹੱਤਰਵਾਂ।
ਅੰਤਰ ਬਾਹਰ ਏਕ ਰਸ ਜੋ ਚੇਤਨ ਭਰਪੂਰ।
ਜੀ। ਜੀ।
ਕਹਿੰਦੇ ਜਿਹੜਾ ਬ੍ਰਹਮ ਹੈ ਉਹ ਬ੍ਰਹਮੰਡ ਦੇ ਵਿੱਚ ਸਾਰੇ ਅੰਦਰ ਤੇ ਬਾਹਰ ਇੱਕੋ ਹੀ ਚੇਤਨ ਸਰੂਪ ਹੈ। ਸਾਰੇ ਸੰਸਾਰ ਦਾ ਅਧਿਸ਼ਠਾਨ ਉਹ ਹੈ, ਚੇਤਨ ਉਹ ਹੈ ਤੇ ਇੱਕੋ ਜਿਹਾ ਹੈ। ਵਿਭੂ ਨਭ ਸਮ ਜੋ ਸੋ ਬ੍ਰਹਮ। ਵਿਭੂ ਮਾਨੇ ਵਿਆਪਕ, ਨਭ ਮਾਨੇ ਆਕਾਸ਼। ਜਿਸ ਤਰ੍ਹਾਂ ਆਕਾਸ਼ ਸਾਰੇ ਵਿਆਪਕ ਹੈ, ਇਸ ਤਰ੍ਹਾਂ ਉਹ ਈਸ਼ਵਰ ਸਾਰੇ ਵਿਆਪਕ ਹੈ। ਪਰ ਕਿ ਨਹਿ ਨੇਰੇ ਨਹਿ ਦੂਰ, ਨਾ ਦੂਰ ਹੈ ਨਾ ਨੇੜੇ ਹੈ, ਆਪਣੇ ਸਰੂਪ ਆਖ ਹੀ। ਜਿਵੇਂ ਅੱਖ ਜਿਹੜੀ ਹੈ ਆਪਣੇ ਆਪ ਨੂੰ ਨਹੀਂ ਵੇਖ ਸਕਦੀ, ਦੂਜੇ ਨੂੰ ਵੇਖ ਸਕਦੀ।
ਸਾਰੇ
ਉਹ ਹੈ ਸਾਰੇ ਅੰਤਰ ਉਹ, ਪਰ ਅਸੀਂ ਉਹਨੂੰ ਵੇਖ ਨਹੀਂ ਸਕਦੇ, ਵੇਖਣ ਤੇ ਨਹੀਂ ਆਇਆ। ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਆਕਾਸ਼ ਵਿਆਪਕ ਹੈ, ਉਹ ਵਿਆਪਕ, ਪਰ ਆਕਾਸ਼ ਜਿਹੜਾ ਜੜ ਵਾ ਉਹ ਚੇਤਨ, ਇੰਨਾ ਪਤਾ।
ਚੇਤਨ। टीका ब्रह्मांड के अंतर कहिए भीतर और बाहर जो महाआकाश की न्याई भरपूर चेतन है सो ब्रह्म कहिए है।
ਹਾਂ,
सो ब्रह्म नेरे नहीं और दूर नहीं। काहे ते जो वस्तु अपने से भीतर होवे है, भिन्न होवे है और देश रूप आपादि ਉਪਾਧੀ ਵਾਲਾ ਹੋਵੇ ਸੋ ਨੇਰੇ ਔਰ ਦੂਰ ਕਹਿ ਜਾ ਜਾਵੇ ਹੈ।
ਭਿੰਨ ਹੋਵੇ ਉਪਾਧੀ ਵਾਲਾ। ਹਾਂ
ਬ੍ਰਹਮ ਭਿੰਨ ਨਹੀਂ ਕਿੰਤੂ ਸਰਬ ਕਾ ਆਤਮਾ ਹੈ ਔਰ ਦੇਸ਼ ਕੀ ਸ, ਦੇਸ਼ ਆਦਿਕ ਸਰਬ ਉਪਾਧੀ ਤੈ ਰਹਿਤ ਹੈ, ਯਾਤੇ ਨੇਰੇ ਔਰ ਦੂਰ ਨਹੀਂ ਕਹਾ ਜਾਏ ਜਾਵੈ।
ਹਾਂ, ਦੇਸ਼ਾਦਿਕ ਰਹਿਤ ਹੈ ਕਹਾ ਜਾਏ।
ਯਦਿਅਪि ਬ੍ਰਹਮ ਸ਼ਬਦ ਕਾ ਵਾਚਯ ਵੀ ਸੋਪਾਧਿਕ ਹੈ, ਕਾਹੇ ਤੇ ਵਿਆਪਕ ਵਿਆਪਕ ਵਸਤੂ ਕਾ ਨਾਮ ਬ੍ਰਹਮ ਹੈ।
ਵਸਤੂ ਦਾ ਨਾਮ ਬ੍ਰਹਮ ਹੈ।
ਸੋ ਵਿਆਪਕ ਦੇਸ਼
ਵਿਆਪਕਤਾ ਦੋ ਪ੍ਰਕਾਰ ਦੀ ਹੈ।
दो प्रकार की है, एक तो अपेक्षित
ਵਿਆਪਕਤਾ
व्यापकता है और दूसरी निरपेक्षित व्यापकता है।
ਨਿਰਪੇਖ ਹੈ। ਇਹ ਅੱਖਰ ਦੋ ਨਵੇਂ ਆਏ ਆ, ਨਿਰਪੇਖ ਤੇ ਅਪੇਕਸ਼।
जी।
ਕੋਈ ਖਾਸ ਗੱਲ ਨਹੀਂ ਕਿ ਸਾਰੇ ਸਪਸ਼ਟ ਹੋ ਜਾਏ।
सत
जो वस्तु किसी पदार्थ की अपेक्षा से व्यापक होवे और किसी की अपेक्षा से ना होवे, ताके विषय अपेक्षिक व्यापकता कही है।
व्यापकता है। सत।
ਕਿਸੇ ਦੇ ਨਾਲ ਸਹਾਇਤਾ ਦੇ ਨਾਲ ਆਉਂਦੀ ਹੋਵੇ।
जी।
जैसे पृथ्वी आदि की अपेक्षा से माया व्यापक है और माया चेतन की अपेक्षा में नहीं है, जाते माया विषय अपेक्षित व्यापकता है, ऐसा क्यों?
ਜੋ ਵਸਤੂ ਸਰਬ ਕੀ ਅਪੇਖਾ ਸੇ ਵਿਆਪਕ ਹੋਵੇ, ਤਾਕੇ ਵਿਖੇ ਜੋ ਵਿਆਪਕਤਾ ਸੋ ਨਿਰਪੇਖ ਵਿਆਪਕਤਾ ਚੇਤਨ ਵਿਖੇ ਹੈ। ਚੇਤਨ ਬ੍ਰਹਮ ਹੈ, ਉਹਦੇ ਚ ਨਿਰਪੇਖ ਬਹਿ ਜਾਓ ਆਣ ਕੇ, ਨਿਰਪੇਖ ਜਿਹੜੀ ਚੇਤਨਤਾ ਆ ਉਹ ਵਿਆਪਕ ਹੈ। ਤੋ ਚੇਤਨ ਜਿਹੜੀ ਨਿਰਪੇਖ ਵਿਆਪਕਤਾ ਔਰ ਜਿਹੜੀ ਮਾਇਆ ਹੈਗੀ ਹੈ ਉਹਦੀ ਵਿਆਪਕਤਾ ਜਿਹੜੀ ਆ ਉਹ ਅਪੇਖਸ਼ਕ ਵਿਆਪਕਤਾ। ਮਾਇਆ ਆਸ਼ਰਿਤ ਈਸ਼ਵਰ ਦੇ ਹੈ, ਕੱਲੀ ਵਿਆਪਕ ਨਹੀਂ ਆ। ਵਿਦਵਾਨ ਲੋਕਾਂ ਨੇ ਈਸ਼ਵਰ ਨੂੰ, ਜਿੱਥੇ ਈਸ਼ਵਰ ਨੂੰ ਉਹਨਾਂ ਨੇ ਅਨੰਤ ਮੰਨਿਆ, ਉੱਥੇ ਮਾਇਆ ਨੂੰ ਵੀ ਮੰਨਿਆ, ਯਾਨੀ ਹਮੇਸ਼ਾ ਮੰਨਿਆ। ਪਰ ਮਾਇਆ ਪ੍ਰਵਾਹ ਕਰਕੇ ਅਨਾਦੀ ਹੈ, ਈਸ਼ਵਰ ਵੈਸੇ ਅਨਾਦੀ।
ਅਨਾਦਿ।
ਜਿਹੜੀ ਚੀਜ਼ ਮਾਇਆ ਦੇ ਆਸਰੇ ਪ੍ਰਿਥਵੀ ਤੇ ਮਾਇਆ ਦਾ ਜੋ ਕੁਝ ਪਸਾਰ ਮਾਇਆ ਦਾ, ਇਹਨੂੰ ਤੇ ਅਪੇਖਸ਼ਕ ਜਿਹੜੀ ਹੈ ਅਹ ਕਹਿੰਦੇ ਆ, ਵਿਆਪਕਤਾ ਕਹਿੰਦੇ ਆ। ਜੋ ਵਸਤੂ ਸਰਬ ਕੀ ਅਪੇਖਸ਼ਾ ਸੇ ਵਿਆਪਕ ਹੋ ਗਿਆ, ਜਿਵੇਂ ਈਸ਼ਵਰ ਹੈ ਸਾਰਿਆਂ ਤੋਂ, ਔਰ ਨਿਰਪੇਖ ਵਿਆਪਕਤਾ ਚੇਤਨ ਵਿਖੇ ਹੈ, ਕਾਹੇ ਤੇ ਚੇਤਨ ਕੇ ਸਮਾਨ ਅਥਵਾ ਚੇਤਨ ਮੇਂ ਅਧਿਕ ਔਰ ਕੋਈ ਵਿਆਪਕ ਹੈ ਨਹੀਂ।
ਨਿਰਪੇਖ। ਜੀ।
ਈਸ਼ਵਰ ਦੇ ਸਮਾਨ ਵੀ ਕੋਈ ਨਹੀਂ ਤੇ ਈਸ਼ਵਰ ਤੋਂ ਅਧਿਕ ਵੀ ਕੋਈ।
ਅਗਦੀ।
ਇਸ ਵਾਸਤੇ ਇਹ ਨਿਰਪੇਖ ਵਿਆਪਕ ਹੈ। ਕਲੀਅਰ ਹੋ ਗਿਆ ਨਿਰਪੇਖ ਅਪੇਖਸ਼ਾ।
ਜੀ।
ਕਿੰਤੂ ਚੇਤਨ ਹੀ ਸਰਬ ਮੇਂ ਵਿਆਪਕ ਹੈ, ਜਾਂ ਤੇ ਚੇਤਨ ਵਿਖੇ ਨਿਰਪੇਖ ਵਿਆਪਕ ਹੈ। यह दोनों प्रकार की व्यापकता सहित जो वस्तु सो ब्रह्म शब्द का वाच्य है जी। सो दोनों प्रकार की व्यापकता ਮਾਇਆ ਵਿਸ਼ਿਸ਼ਟ ਚੇਤਨ ਵਿਖੇ ਹੈ, ਕਾਹੇ ਮਾਇਆ ਵਿਖੇ ਵਿਸ਼ਿਸ਼ਟ ਚੇਤਨ ਹੈ। ਵਿਸ਼ਿਸ਼ਟ ਵਿਖੇ ਜੋ ਮਾਇਆ ਅੰਸ਼ ਹੈ ਤਾਕੇ ਵਿਖੇ ਤੋਂ ਅਪੇਖਸ਼ਕ ਵਿਆਪਕਤਾ ਹੈ, ਚੇਤਨ ਅੰਸ਼ ਵਿਖੇ ਨਿਰਪੇਖ ਵਿਆਪਕਤਾ ਹੈ। ਚੇਤਨ ਵਿੱਚ ਜਿਹੜਾ ਨਿਰਪੇਖ ਖੁਦ ਹੀ ਬ੍ਰਹਮ ਹੈ, ਉਹ ਤਾਂ ਸਾਰਿਆਂ 'ਚ ਵਿਆਪਕ ਹੈ, ਪਰੰਤੂ ਜਿਹੜੀ ਅਪੇਖਸ਼ਕ ਵਿਆਪਕਤਾ ਉਹਦੇ ਵਿੱਚ ਮਾਇਆ ਕਰਕੇ ਈਸ਼ਵਰ ਵਿਆਪਕ ਹੈ। ਮਾਇਆ ਜਿਹੜੀ ਆ ਅਨਾਦੀ ਹੈ, ਈਸ਼ਵਰ ਵੀ ਅਨਾਦੀ ਹੈ, ਉਹ ਪ੍ਰਵਾਹ ਕਰਕੇ ਅਨਾਦੀ ਹੈ। ਸਾਧੋ ਅਚਰਜ ਲਖਿਓ ਨਾ ਜਾਏ, ਇੱਕ ਉਪਜਤ ਇੱਕ ਬਿਨਸਤ ਰਹਿਬੋ, ਅਚਰਜ ਲਖਿਓ ਨਾ ਜਾਏ।
ਬਿਨਸਤ।
ਮਾਇਆ ਜਿਹੜੀ ਇੱਕ ਪਾਸੇ ਪੈਦਾ ਹੋ ਰਹੀ ਹੈ, ਇੱਕ ਪਾਸੇ ਨਾਸ ਹੋ ਰਹੀ ਹੈ, ਇਹਨੂੰ ਅਨਾਦੀ ਵਿਆਪਕ ਕਹਿੰਦੇ ਆ, ਪਰ ਪ੍ਰਵਾਹ ਕਰਕੇ ਕਹਿੰਦੇ ਆ।
ਇੱਕ ਪਾਸੇ ਬਿਨਸ ਰਹੀ।
ਪਰੰਤੂ ਜਿਹੜਾ ਈਸ਼ਵਰ ਹੈ ਅਨੰਤ ਅਨੰਤ, ਉਹ ਵਿਆਪਕ ਹੈ, ਉਹ ਕੱਲ ਵੀ ਨਹੀਂ ਹੈਗਾ, ਅੱਜ ਵੀ ਹੈ, ਕੱਲ ਵੀ ਹੋਵੇਗਾ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਸੋਈ ਸੱਚ।
ਜੁਗਾ।
ਤਿੰਨ ਕਾਲਾਂ ਵਿੱਚ ਉਹ ਵਿਆਪਕ ਹੈ। ਤੋ ਇਹ ਕਹਿੰਦਾ ਯਦਿਪੀ ਮਾਇਆ ਵਿਸ਼ਿਸ਼ਟ ਚੇਤਨ ਵਿਖੇ ਨਿਰਪੇਖ ਵਿਆਪਕਤਾ ਵਰਣਨ ਨਹੀਂ, ਕਿਉਂਕਿ ਮਾਇਆ ਚੇਤਨ ਕੇ ਏਕ ਦੇਸ਼ ਵਿਖੇ ਹੈ। ਮਾਇਆ ਜਿਹੜੀ ਹੈ, ਹੁਣ ਅਸੀਂ ਇੱਥੇ ਬੈਠੇ ਹਾਂ, ਉਹ ਇੱਥੇ ਹੀ ਹੈ, ਅਗਾਂਹ ਨਹੀਂ ਨਜ਼ਰ ਆਉਂਦੀ, ਅਗਾਂਹ ਜਾਵਾਂਗੇ ਫਿਰ ਨਜ਼ਰ ਆਏਗੀ। ਪਰ ਈਸ਼ਵਰ ਤਾਂ ਸਾਰੇ ਵਿਆਪਕ ਹੈ, ਅਨੰਤਾ ਅਨੰਤ ਹੈ।
ਤਾਂ ਮਾਇਆ ਵਿਸ਼ਿਸ਼ਟ ਚੇਤਨ ਸੇ ਸ਼ੁੱਧ ਚੇਤਨ ਕੀ ਵਿਆਪਕਤਾ ਅਧਿਕ ਹੈ। ਜਦ ਸ਼ੁੱਧ ਚੇਤਨ ਵਿਖੇ ਨਿਰਪੇਖ ਵਿਆਪਕਤਾ ਹੈ, ਤਥਾਪੀ ਮਾਇਆ ਵਿਸ਼ਿਸ਼ਟ ਚੇਤਨ ਹੈ ਸੋ परमार्थ दृष्टि के शुद्ध से भिन्न नहीं है, किंतु शुद्ध रूप ही है। जाते माया विशिष्ट चेतन भी जो चेतन अंश है ताके विषय निरपेक्षक ही व्यापकता है। इस रीति से दोनों ही है, आश्रित दोनों चेतन ਦੇ ਹੀ ਹੈ। ਮਾਇਆ ਵੀ ਚੇਤਨ ਦੇ ਆਸ਼ਰਿਤ ਹੈ ਤੇ ਚੇਤਨ ਦਾ ਸਾਰੇ ਸੰਸਾਰ ਦਾ ਆਸ਼ਰਿਤ ਵਿਆਪਕ।
ਹੈ ਜੀ।
माया विशिष्ट भी ब्रह्म शब्द के वाच्य बने हैं। शुद्ध चेतन ब्रह्म शब्द का लक्ष्य पढ़ोगे जाते ईश्वर
ਯਾਤੇ ਈਸ਼ਵਰ ਔਰ ਬ੍ਰਹਮ ਸ਼ਬਦ ਦੋਨੋਂ ਵਾਕਿਆ ਸਮਾਨ ਨਹੀਂ,
है? समान ही
ਸਮਾਨ ਹੀ ਅਰਥ ਪ੍ਰਤੀਤ ਹੋਵੇ ਹੈ,
अर्थ करने
ਭਿੰਨ ਅਰਥ ਨਹੀਂ। ਤਥਾਪਿ ਬ੍ਰਹਮ ਸ਼ਬਦ ਤੋ ਯਹ ਸੁਭਾਵ ਹੈ ਜੋ ਬ੍ਰਹਮ ਜੋ ਬਹੁ ਬਹੁ ਸਥਾਨ ਵਿਖੈ ਲਕਸ਼ਯ ਅਰਥ ਕੋ ਬੋਧਨ ਕਰੇ ਹੈ ਔਰ ਕਹੂੰ ਸਥਾਨ ਵਿਸ਼ੈ ਵਾਚਯ ਅਰਥ ਕੋ ਕਹੇ ਹੈ।
ਬਹੁਤ ਸਥਾਨ ਵਿਖੇ ਬੋਧਨ ਕਰੇ ਵਾਚਿਆ ਅਰਥ
ਔਰ ਈਸ਼ਵਰ ਸ਼ਬਦ ਕਾ ਯਹ ਸੁਭਾਵ ਹੈ ਜੋ ਬ੍ਰਹਮ ਅਸਥਾਨ ਜੋ ਬਹੁਤ ਅਸਥਾਨ ਮੈਂ ਵਾਚਯ ਅਰਥ ਕਾ ਬੋਧਨ ਕਰੇ ਹੈ।
ਬਹੁਤ
ਇਤਨਾ ਭੇਦ ਹੈ। ਯਾਤੇ ਲਕਸ਼ ਅਰਥ ਕੋ ਲੇਕੇ ਬ੍ਰਹਮ ਸ਼ਬਦ ਕਾ ਅਰਥ ਭਿੰਨ ਨਿਰੂਪਣ ਕੀਆ ਹੈ।
ਨਿਰੂਪਣ ਕੀਆ ਹੈ। ਗਤ ਪ੍ਰਸ਼ਨ ਦਾ ਉੱਤਰ।
ਹਾਂਜੀ। ਚ
ਕੁਟਸਥ ਪ੍ਰਕਾਸ਼ਮਾਨ ਹੈ ਔਰ ਆਵਾਸ ਭੋਗਿਆ।
ਅਭਾਗ ਹੋ ਗਿਆ।
ਕੁਟਸਥ ਖੁਦ ਤਾਂ ਪ੍ਰਕਾਸ਼ਮਾਨ ਹੈ, ਪਰ ਆਵਾਸ ਭੋਗਿਆ। ਆਵਾਸ ਆਵਾਸ
ਕੁਟਸਥ ਤਾਂ ਪਤਾ ਹੈ ਜੀ, ਐਰਨ। ਆਵਾਜ਼ ਕੀ ਹੈ?
ਆਵਾਸ ਭਰਮ, ਜਿੱਦਾਂ ਸੱਪ ਰੱਸੀ ਵਿੱਚ ਆਵਾਜ਼ ਕਰਦੀ।
ਅੱਛਾ ਅੱਛਾ, ਆਭਾਸ ਆਭਾਸ, ਠੀਕ। ਚਤੁਰਭਾਤੀ ਚੇਤਨ ਕਾ ਕਾਹੇ
ਚਤੁਰਭਾਂਤ ਚੇਤਨ ਕਹਿਓ ਤਾਂ ਮੈਂ ਮਿਥਿਆ ਜੀਵ, ਪੁੰਨ ਪਾਪ ਫਲ ਭੋਗਵੈ ਚਿਤ ਕੁਟਸਥ।
ਤਮ ਜੀਵ ਪੁੰਨ ਪਾਪ ਫਲ ਭੋਗਵੈ ਚਿਤਕੁਟ ਸੋ ਸੀ।
ਅਸਲ ਵਿੱਚ ਜਿਹੜਾ ਸਾਡਾ ਸਥੂਲ ਸਰੀਰ ਹੈ, ਨਾ ਤਾਂ ਇਹੀ ਕਰਮ ਕਰਦਾ ਆ, ਭੋਗਤਾ ਇਹੀ ਬਣਦਾ, ਪਰ ਚੇਤਨ ਸੱਤਾ ਇਹਦੇ ਵਿੱਚ ਕਾਰਨ ਸਰੀਰ ਦੀ ਹੈ। ਚੇਤਨ ਸਰੀਰ ਜਿਹੜਾ ਸੂਖਸ਼ਮ ਸਰੀਰ ਹੈ ਤੇ ਚੇਤਨ ਆਪਣਾ ਸਥੂਲ ਸਰੀਰ ਹੈ, ਇਹ ਕਾਰਨ ਆਤਮਾ ਕਰਕੇ ਸਾਰਾ ਕੁਝ ਭੋਗਦੇ। ਕੀਤਾ ਵੀ ਇਹਨਾਂ ਨੇ ਇਹਦੇ ਨਾਲ ਹੀ। ਇਹ ਕਹਿੰਦਾ ਚਤੁਰਭਾਂਤ ਚੇਤਨ ਕਹਿਓ ਤਾਂ ਮੈਂ ਮਿਥਿਆ ਜੀ। ਅਪੇਖਸ਼ਕ, ਨਿਰਪੇਖ, ਅਨੰਤਤਾ, ਵਿਆਪਕਤਾ, ਅਪੇਕਸ਼ਾ, ਇਹ ਸਾਰੇ ਸਭ ਤਰੀਕੇ ਨਾਲ ਲੈ ਕਿਹਾ, ਪਰੰਤੂ ਤਾਂ ਮੈਂ ਮਿਥਿਆ ਜੀਵ, ਜੀਵ ਮਿਥਿਆ ਭਾਵ। ਵੈਸੇ ਤਾਂ ਜਿਤਨੇ ਵੀ ਸੰਸਾਰ ਦੀ ਕੋਈ ਵਸਤੂ ਹੈ, ਸਾਰੀ ਮਿਥਿਆ ਭਾਵ ਵਿੱਚ ਹੀ ਹੈ। ਔਰ ਪੁੰਨ ਪਾਪ ਫਲ ਭੋਗਦਾ, ਜਿਹੜਾ ਜੀਵ ਪੁੰਨ ਪਾਪ ਕਰਮ ਕਰਦਾ ਆ, ਉਹਦੇ ਫਲ ਨੂੰ ਭੋਗਣ ਵਾਸਤੇ ਚਿੱਤ ਕੁਟਸਥ ਸੀਵ, ਜਿਹੜਾ ਕੁਟਸਥ ਚਿੱਤ ਹੈ ਉਹ ਉਹ ਭੋਗਦਾ ਹੈ, ਉਹ ਰਹਿੰਦਾ। ਜਦ ਤੱਕ ਇਹ ਇਹਦਾ ਮਿਲਾਪ ਈਸ਼ਵਰ ਨਾਲ ਨਹੀਂ ਮਿਲਦਾ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ ਨਾ ਹੋਵੇ, ਉਦੋਂ ਤੱਕ ਜੀਵ ਜਨਮਦਾ ਮਰਦਾ ਜਨਮਦਾ ਮਰਦਾ, ਫਲ ਭੋਗਦਾ ਹੈ। ਇਹ ਕੀ ਕਹਿੰਦਾ ਅੱਗੇ?
ਟੀਕਾ ਟੀਕਾ ਹੇ ਸ਼ਿਸ਼ਯ, ਚਾਰੀ ਪ੍ਰਕਾਰ ਕਾ ਚੇਤਨ ਕਹੇ ਹੈਂ, ਤਾਮੈ ਜੀ, ਜੀਵ ਕੇ ਸਰੂਪ ਮੈਂ ਜੋ ਮਿਥਿਆ ਆਭਾਸ ਅੰਸ਼ ਕਾ ਅੰਸ਼ ਹੈ ਸੋ ਪੁੰਨ ਪਾਪ ਕਰੇ ਹੈ ਔਰ ਤਿਨਕੇ ਫਲ ਕੋ ਭੋਗੈ ਹੈ।
ਅੰਸ਼ ਹੈ, ਹੂੰ ਹੋ ਗਿਆ,
ਔਰ ਕੁਟਸਥ ਜੋ ਚੇਤਨ ਹੈ ਸੋ ਸ਼ਿਵ ਕਹੀਏ ਸ਼ਿਵ ਸਰੂਪ ਹੈ।
ਸ਼ਿਵ ਰੂਪ ਹੈ, ਕਲਿਆਣ ਰੂਪ ਹੈ, ਮੁਕਤ ਰੂਪ ਹੈ, ਉਹਨੂੰ ਤਾਂ ਕੋਈ ਲੱਗਦਾ ਨਹੀਂ।
ਜੀ। ਜੀ। ਸ਼ਿਵ ਨਾਮ ਕਲਿਆਣ ਕਾ ਹੈ।
ਕਲਿਆਣ
ਯਾਤੇ ਪ੍ਰਥਮ ਜੋ ਸ਼ੰਕਾ ਕਰੀ ਥੀ ਜੋ ਬੁੱਧ ਰੂਪੀ ਵ੍ਰਿਕਸ਼ ਮੈਂ ਦੋ ਪਕਸ਼ੀ ਹੈਂ, ਇੱਕ ਪਰਮਾਤਮਾ ਜੀਵ, ਤਾ ਕਾ ਉੱਤਰ
वृक्ष में दो पक्षी, एक परमात्मा और दूसरा जीव।
ਕਹੀਏ ਹੈਂ। ਪਰ ਪਰਮਾਤਮਾ ਔਰ ਜੀਵ ਕਾ ਗ੍ਰਹਿ ਗ੍ਰਹਿਣ ਨਹੀਂ ਕਰਨਾ, ਕਿ ਕਿੰਤੂ ਕੁਟਸਥ ਤੋ ਪ੍ਰਕਾਸ਼ਮਾਨ ਹੈ ਔਰ ਆਭਾਸ ਹੋ ਗਏ ਹੈ। ਜਿਵੇਂ ਇੱਕ ਹੀ ਪੇੜ 'ਚ ਉਹਨਾਂ ਨੇ ਦੱਸਿਆ ਸੀ ਟਾਹਲੀ ਆਭਾਸ ਕਰ।
ਕੋਈ ਐਸੇ ਨਾ ਵੀ ਜੀਵ ਜਿਹੜਾ ਆ ਕਰਮ ਕਰਦਾ ਤੇ ਭੋਗਦਾ, ਈਸ਼ ਨਾ ਕੋਈ ਕਰਮ ਕਰਦਾ ਤੇ ਨਾ ਉਹ ਭੋਗਦਾ।
ਹਾਂਜੀ। ਜਿਹੜਾ ਨਚਕੇਤਾ ਨੂੰ ਉਹਨਾਂ ਨੇ ਦੱਸਿਆ ਸੀ।
ਹਾਂ, ਸੱਤਾ ਉਹ ਦਿੰਦਾ, ਪਰੰਤੂ ਗੁਰਬਾਣੀ ਅਨੁਸਾਰ ਕਦੇ ਕਦਾਈ ਉਹ ਇੱਕ ਦੂਜੇ ਨੂੰ ਪਿੱਠ ਜੋੜ ਕੇ ਬਏ ਇੱਧਰ ਸਿੱਧੇ ਹੋ ਜਾ ਦੇਖਦਾ, ਫਿਰ ਜੀਵ ਨੂੰ ਦੇਖੇਗਾ ਵੀ ਮੇਰੇ ਨਾਲ ਦਾ ਨਾ ਤਾਂ ਕੋਈ ਪੁੰਨ ਪਾਪ ਕਰਦਾ, ਨਾ ਜਨਮਦਾ, ਨਾ ਮਰਦਾ, ਨਾ ਦੁੱਖ ਸੁੱਖ ਕੁਛ ਕਰਦਾ ਹੀ।
ਹਾਂਜੀ। ਜੀ। ਜੀ।
ਇਹ ਕਹਿੰਦੇ ਪੂਰਬ ਕਰਮ ਅੰਕਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲੇ ਤਰ ਨਾਨਕ ਜਨਮ ਜਨਮ ਕੀ ਸੋਈ ਜਾ।
ਮੈਂ ਤਾਂ ਨਾਨਕ ਜਨਮ ਕੀ ਸੋਈ ਜਾਗੀ।
ਸੋਈ ਜਾਗੀ।
ਫਿਰ ਜਦੋਂ ਉਹਨੂੰ ਜੀਵ ਨੂੰ ਈਸ਼ਵਰ ਦਾ ਪਤਾ ਲੱਗ ਗਿਆ, ਫਿਰ ਇਹ ਈਸ਼ਵਰ ਦਾ ਨਾਮ ਮਿਲ ਜਾਏਗਾ, ਮੁਕਤ ਹੋ ਜਾਏਗਾ। ਵੇਦਾਂਤ ਕਹਿੰਦਾ ਈਸ਼ ਦੀ ਈਸ਼ਤਾ ਤਿਆਗ ਦਿਓ, ਜੀਵ ਦਾ ਜੀਵ ਭਾਵ ਤਿਆਗ ਦਿਓ, ਬਾਕੀ ਅਸਪਦ ਤੁਸੀਂ ਅਧਿਆਤਮ ਪ੍ਰਕਾਸ਼ ਵਿੱਚ ਪੜ੍ਹਿਆ।
ਜੀ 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 ਭਾਵ ਬ੍ਰਹਮ। ਜੀ।
ਉਹ ਅਸਪਦ ਜਿਹੜਾ ਇੱਕ ਬ੍ਰਹਮ ਹੈ, ਉਹ ਬ੍ਰਹਮ ਹੀ ਰਹਿ ਜਾਏਗਾ, ਬਾਕੀ ਕੁਛ ਨਹੀਂ।
ਦੋਹਾ। ਕਰਮੀ ਛਾਇਆ ਦੇਤ ਫਲ ਨਹੀਂ ਚੇਤਨ ਮੈਂ ਜੋਗ।
ਕਰਮੀ ਨਾ ਤਾਂ ਕਰਮੀ ਹੈ, ਨਾ ਕਰਮ ਦਾ ਕੋਈ ਛਾਇਆ, ਨਾ ਕੋਈ ਕੋਈ ਫਲ ਹੈ, ਨਾ ਪੁੰਨ ਪਾਪ ਹੈ, ਚਿੱਤ ਚ ਕੋਈ ਨਹੀਂ, ਚਿੱਤ ਚ ਕੋਈ ਹਿੱਸਾ ਨਹੀਂ। ਸੋ ਅਸੰਗ ਇੱਕ ਰੂਪ ਹੈ ਜੀ, ਇੱਕ ਰੂਪ ਰਹਿੰਦਾ ਤੇ ਅਸੰਗ ਰਹਿੰਦਾ, ਜਾਣੇ ਲੋਕੀ ਉਹਨੂੰ ਭਿੰਨ ਗਿਣਦੇ, ਪਰ ਉਹ ਅਸੰਗ ਹੈ।
ਜਾਣੈ ਮਿੱਤਰ ਕੋ ਲੋਗ।
ਜਿੱਦਾਂ ਮਹਾਰਾਜ ਕਹਿੰਦੇ ਨਾ, ਕਾਹੇ ਰੇ ਮਨ ਖੋਜਣ ਜਾਈ, ਸਰਬ ਨਿਵਾਸੀ ਸਦਾ
ਸਦਾ ਲੈ
ਸਦਾ ਲੈ ਪਾ।
ਲੇਪਾ ਤੋਹੇ ਸੰਗ ਸੁਖਾ ਹੈਗਾ ਤੇਰੇ ਨਾਲ, ਪਰ ਅਲੇਪਾ ਹੈ, ਭਿੰਨ। ਇਹ ਇਹ ਦੋਹੇ ਦਾ ਇਹ ਮਤਲਬ।
ਹਾਂਜੀ।
छाया शब्द का टीका। जीव के स्वरूप में जो चेतन की छाया कहिए आभास अंश है, सो कर्मी कहिए कर्म करे हैं।
ਹਾਂ, ਹੂੰ
ता कर्म करने वाले को छाया जो ईश्वर का आभास अंश अंश है, सो फल देवे है।
ਉਹ ਛਾਇਆ ਜੋ ਈਸ਼ਵਰ ਦਾ ਅੰਸ਼ ਹੈ ਸੋ ਫਲ ਹੂੰ
छाया शब्द का देहली दीप कन, कन्या दीपक न्याय करी के पूर्व उत्तर दोनों और औरों को संबंध है।
ਦੇਹਲੀ ਨਿਆਏ ਦੀਪਕ ਨਿਆਏ ਔਰ ਕੋ
जैसे देहली के ऊपर धन्य जो दीपक हैं दीपक हैं सो दोनों और को प्रकाश है प्रकाशे हैं।
ਧਰਿਆ ਧਰਿਆ ਜੋ ਦੀਪ ਧਰਿਆ ਜੋ ਦੀਪ ਪ੍ਰਕਾਸ਼ੇ ਹੈ।
छाया कर्मी और छाया देत फल है। या हाँ जी, या ते
ਇਹ ਬਾਤ ਹੈ। ਉਹਨੇ ਦੇਹਲੀ ਦੀਪ ਸ਼ਬਦ ਵਰਤਿਆ।
जी।
ਪੁਰਾਣੇ ਸਮੇਂ ਵਿੱਚ ਜਦੋਂ ਲਾਈਟ ਨਹੀਂ, ਰੋਸ਼ਨੀ ਨਹੀਂ ਸੀ ਹੁੰਦੀ, ਤਾਂ ਇੱਕ ਦੀਵਾ ਤੇਲ ਦਾ ਜਾਂ ਮਿੱਟੀ ਦੇ ਤੇਲ ਦਾ ਹੁੰਦਾ ਸੀ, ਉਹਨੂੰ ਦਰਵਾਜ਼ੇ ਦੀ ਸਰਦਲ ਤੇ ਰੱਖ ਦਿੰਦੇ ਸੀ। ਅੰਦਰ ਮਾਤਾ ਰੋਟੀ ਪਕਾ ਰਹੀ ਆ, ਉਹਨੂੰ ਵੀ ਰੋਸ਼ਨੀ ਜਾਂਦੀ, ਜਿਹੜਾ ਬਾਹਰ ਮੰਜੇ ਤੇ ਬਹਿ ਕੇ ਖਾ ਰਿਹਾ ਉਹਨੂੰ ਰੋਸ਼ਨੀ ਜਾਂਦੀ। ਉਹਨੂੰ ਦੇਹਲੀ ਦੀਪ ਕਹਿੰਦੇ।
सत
ਅਰਥਾਂ ਵਿੱਚ ਵੀ ਕੋਈ ਇੱਕ ਸ਼ਬਦ ਹੈ, ਜਿੱਦਾਂ ਗੁਰਬਾਣੀ 'ਚ ਇੱਕ ਸ਼ਬਦ ਕੋਈ ਆਉਂਦਾ, ਉਹਦਾ ਅਰਥ ਅੱਗੇ ਵੀ ਲੱਗੂਗਾ ਤੇ ਪਿੱਛੇ ਵੀ ਲੱਗੂਗਾ।
पीछे।
ਉਸ ਸ਼ਬਦ ਦਾ ਅਰਥ ਲੱਗੂਗਾ ਦੋਨੇ ਪਾਸੇ, ਤਾਂ ਫੇਰ ਸ਼ਬਦ ਦਾ ਅਰਥ ਪੂਰਾ ਹੋ ਗਿਆ। ਧਨਾਸਰੀ ਰਾਗ ਦੀ ਇੱਕ ਤੁਕ ਹੈਗੀ ਹੈ, ਉਹ ਮੈਨੂੰ ਯਾਦ ਨਹੀਂ ਆ ਰਹੀ, ਉਹਦੇ ਵਿੱਚ ਉਹ ਸ਼ਬਦ ਜਿਹੜਾ ਆਉਂਦਾ ਦੋਨੇ ਪਾਸੇ ਲੱਗਦਾ, ਦੇਹਲੀ ਦੀਪ ਦਾ ਕੰਮ ਕਰਦਾ। ਇਹ ਸ਼ਬਦ ਪ੍ਰਣਾਲੀ ਵਿੱਚ ਦੇਹਲੀ ਦੀਪ ਦੀ ਵਰਤੋਂ ਹੁੰਦੀ ਹੈ ਦੂਜੀ ਨਹੀਂ।
जीव के स्वरूप में जो आभास अंश है, सो तो पुण्य पाप करे हैं और तिनका फल भोगे हैं। और ईश्वर में जो आभास अंश है, सो कर्म का फल देवे है।
ਜਿਵੇਂ ਹਾਂ, ਈਸ਼ਵਰ ਫਲ ਦਿੰਦਾ ਹੈ ਤੇ ਜੀਵ ਕੀਤੇ ਕਰਮ ਨੂੰ ਭੋਗ।
और जी। ਭੋਗਦਾ।
ਭਗਵਾਨ ਕ੍ਰਿਸ਼ਨ ਨੇ ਗੀਤਾ 'ਚ ਕਿਹਾ, ਅਰਜਨ ਤੂੰ ਕਰਮ ਕਰਨਾ, ਫਲ ਤੇਰੇ ਕੋਲ ਹੈ, ਫਲ ਮੇਰੇ ਕੋਲ, ਫਲ ਮੈਂ ਦੇਣਾ, ਕਰਮ ਤੂੰ ਕਰਨਾ। ਇਹ ਵੀ ਇਹੀ ਕਹਿ ਰਿਹਾ ਕਿ ਜੀਵ, ਹਾਂ, ਇਹ ਕਹਿੰਦਾ ਈਸ਼ਵਰ ਜੋ ਆਭਾਸ ਅੰਸ਼ ਹੈ ਸੋ ਕਰਮ ਕਾ ਫਲ ਦੇਵੇ ਹੈ, ਔਰ ਜੀਵ ਜਿਹੜਾ ਸਰੂਪ ਜੋ ਆਭਾਸ ਅੰਸ਼ ਹੈ ਸੋ ਪੁੰਨ ਪਾਪ ਕਰੇ, ਉਹਦਾ ਫਲ ਭੋਗੇ।
दोनों वा विषय जो चेतन अंश है, तिस विषय किसी बात का जोग नहीं।
ਬਾਤ ਕਾ ਜੋਗ ਨਹੀਂ।
जीव में जो चेतन अंश है, ता विषय तो कर्म और फल का जोग नहीं।
ਹਾਂ,
ईश्वर में जो चेतन अंश है, ता में फल देने का जोग नहीं है।
ਫਲ ਦੇਣੇ ਜੋਗ ਨਹੀਂ ਹੈ।
ता चे जी ता चेतन में जो ਕਈ ਕਹੀਐ ਹੈ
ਉਹ ਸੁਗਾ ਜੇ ਉਪਰੋਕਤ ਸਾਰੀਆਂ ਗੱਲਾਂ ਚੇਤਨ ਚ ਮੰਨ ਲਵੇ, ਕਹਿੰਦੇ ਬੰਦਾ ਮੂਰਖ ਆ।
ਸੋ ਮੂਰਖ ਹੈ, ਮੂਰਖ ਹੈ।
ਚੇਤਨ ਉਹ ਤਾਂ ਸੁੱਧ ਸਰੂਪ ਹੈ, ਅਨੰਤਾ ਅਨੰਤ ਹੈ, ਵਿਸ਼ੇਸ਼ ਰੂਪ ਹੈ, ਸਾਰੇ ਥਾਂ ਰਮਿਆ ਹੋਇਆ, ਸਾਰੇ ਜੋ ਰਮਿਆ ਵੀ ਉਹ ਅਲੱਗ ਹੈ, ਭੇਦ ਹੈ, ਉਹਦੇ 'ਚ ਕੋਈ ਅੰਸ਼ ਮੰਨਣ ਵਾਲੀ ਚੀਜ਼।
ਜੀ। ਜੀ।
ਜੇ ਕੋਈ ਕਹੇ ਸੂਰਜ 'ਚ ਅੰਧੇਰਾ ਆ, ਉਹ ਮੂਰਖ ਹੀ ਆ, ਉਹ ਸਿਆਣਾ ਨਹੀਂ। ਸੂਰਜ 'ਚ ਕਦੇ ਅੰਧੇਰਾ ਨਹੀਂ ਹੁੰਦਾ।
ਕਾਹੇ ਤੇ ਚੇਤਨ ਦੋਨੋਂ ਵਾ ਵਿਸ਼ੇ ਅਸੰਗ ਹੈ ਔਰ ਏਕ ਰੂਪ ਹੈ।
ਚੇਤਨ ਦੋਨਾਂ 'ਚ ਹੀ, ਜੀਵ 'ਚ ਵੀ ਅਸੰਗ ਹੈ ਤੇ ਈਸ਼ ਵਿੱਚ ਵੀ।
ਈਸ਼ ਵੀ ਅਸੰਗ ਹੈ। ਚੇ, ਚੇਤਨ ਮੈਂ ਭੇਦ ਨਹੀਂ। ਜੀਵ ਚੇਤਨ ਕੂ ਜੋ ਈਸ਼ਵਰ ਚੇਤਨ ਸੈ ਅਥਵਾ ਈਸ਼ਵਰ ਚੇਤਨ ਕੂ ਜੋ ਜੀਵ ਚੇਤਨ ਸੈ ਭਿੰਨ ਕਹੀਏ ਨਿਆਰਾ ਜਾਣੈ, ਸੋ ਕੁਲੋਕ ਕਹੀਏ ਨਿੰਦਨ ਕਰਨੇ ਯੋਗ ਲੋਕ ਹੈ।
ਨਿੰਦਨ ਕਰਨੇ ਜੋਗ ਲੋਕ ਹੈ, ਮਾੜੇ ਪੁਰਖ ਹੈ, ਮੂਰਖ ਲੋਕ ਹੈ।
ਜੀ। या कहने ते दूसरा जो प्रश्न किया था जो जीव और परमात्मा की एकता अंगीकार करने तै कर्म जो उपासना का प्रतिपादक वेद निष्फल होवेगा, ताका उत्तर।
ਤਾਂ ਉਹ ਕਹਿੰਦਾ ਜੇ ਤੁਸੀਂ ਕਹੋ ਨਾ, ਦੂਸਰਾ ਪ੍ਰਸ਼ਨ ਕੀਤਾ, ਜੀਵ ਔਰ ਪਰਮਾਤਮਾ ਕੀ ਏਕਤਾ ਅੰਗੀਕਾਰ ਕਰਨ ਕਰਕੇ ਕਰਮ ਔਰ ਉਪਾਸਨਾ ਕਾ ਪ੍ਰਤੀਪਾਦਕ ਜਿਹੜਾ ਵੇਦ ਹੈ ਨਿਸ਼ਫਲ ਹੋ ਜਾਏ।
जी। निष्फल हो जाए।
ਜੇ ਕਰਮ ਜੀਵ ਨੇ ਕੀਤੇ ਨਹੀਂ, ਚੇਤਨ ਕਰਦਾ ਹੀ ਨਹੀਂ, ਤਾਂ ਫਿਰ ਗੁਰੂ ਨੇ ਇੱਕ ਸ਼ਬਦ ਆਉਂਦਾ ਨਾ, ਉਹ ਇਹਨਾਂ ਨੇ ਵੱਖ ਵੱਖ ਕੀਤਾ ਆ, ਹੈਂ,
ਬੰਧਨ ਹਰ ਕਾ ਨਾਮ ਜਪਤ ਨਿਸਤਰੇ ਲੱਖ ਕਰੋੜ ਬੰਧਨ ਪਰੇ।
ਬੰਧਨ, ਉੱਥੇ ਬੰਧ ਨਾ ਲਿਖਿਆ ਵੀ ਜੇ ਬੰਧ ਹੈ ਹੀ ਨਹੀਂ ਤਾਂ ਫਿਰ ਭਜਨ ਕਰਨ ਦੀ ਲੋੜ ਨਹੀਂ, ਫਿਰ ਤਾਂ ਆਪਾਂ ਮੁਕਤ ਹੈ।
ਬੰਦ ਨਾ ਪਰੇ। ਜੀ।
ਬੰਦ ਹੈਗੇ ਆ ਤੇ ਹਰੀ ਕਾ ਦਸਮ ਕਰਨਾ ਪਏਗਾ।
ਲੱਖ ਕਰੋੜੀ ਬੰਧਨ ਨਾ ਪਰੇ।
ਸ਼ਬਦ ਉੱਥੇ ਬੰਧਨ ਹੈ, ਉੱਥੇ ਨੇ ਬੰਧ ਨਾ ਭਰੇਗਾ।
ਹਾਂਜੀ। ਜੀ।
ਯਾਰ ਜੇ ਬੰਦ ਹੈ ਹੀ ਕੋਈ ਨਹੀਂ ਤਾਂ ਫਿਰ ਤਾਂ ਭਜਨ ਕਰਨ ਦੀ ਲੋੜ ਹੀ ਨਹੀਂ, ਦਾਨ ਕਰਨ ਦੀ ਲੋੜ ਨਾ, ਪੁੰਨ ਕਰਨ ਦੀ ਲੋੜ ਹੈ ਨਾ, ਤੀਰਥ ਵਰਤ ਨੇਮ ਦੀ ਲੋੜ ਹੈ, ਫਿਰ ਬੰਦਾ ਮੁਕਤ ਹੈ, ਬ੍ਰਹਮ ਗਿਆਨ ਤੇ ਨਿਰਲੇਪ ਹੈ।
ਜੀ। ਜੀ।
ਇਹਨੂੰ ਜੀਵ ਨੂੰ ਬੰਧਨ ਹੈ ਨਾ, ਇਸ ਕਰਕੇ ਇਹਨੂੰ ਕਰਮ ਉਪਾਸਨਾ, ਗਿਆਨ ਕਾਂਡ, ਕਰਮ ਕਾਂਡ, ਉਪਾਸਨਾ ਕਾਂਡ ਵਿੱਚ ਸਾਰੇ ਤੋਂ ਲੰਘਣਾ ਪਏਗਾ। ਉਹ ਇਹ ਕਹਿੰਦਾ ਆ ਜੇ ਅਸੀਂ ਜੀਵ ਨੂੰ ਤੇ ਈਸ਼ਵਰ ਨੂੰ ਭਿੰਨ ਭਿੰਨ ਮੰਨ ਕੇ ਉਹਨਾਂ ਵਿੱਚ ਜਿਹੜਾ ਅੰਤਰ ਭਾਵ ਚੇਤਨਾ ਨੂੰ ਮੰਨ ਲਾਂਗੇ, ਭੋਗਦਾ ਤੇ ਭੋਗਦਾ ਨਹੀਂ ਭੋਗਦਾ ਜੀ।
जी। जो जीव और ईश्वर में चेतन भाग है तिनका तो अभेद है और आभा जी आभास का भेद है।
ਅਭੇਦ ਨੂੰ ਦੋਨੋਂ ਹੀ।
याते दोनों प्रकार के वचन बने हैं।
ਦੇਖੋ ਤੇ ਕੀ ਕਿਹਾ ਨੇ, ਉਹ ਕਹਿੰਦਾ ਜੋ ਜੀਵ ਤੇ ਈਸ਼ਵਰ ਚ ਚੇਤਨ ਦਾ ਭਾਗ ਹੈ ਉਹ ਤਾਂ ਅਭੇਦ ਹੈ ਦੋਨਾਂ 'ਚ, ਪਰ ਔਰ ਆਭਾਸ ਕਾ ਭੇਦ ਹੈ।
जी।
ਫਰਕ ਦੋਨਾਂ ਨੂੰ ਆਭਾਸ ਕਰਕੇ ਹੋ ਰਿਹਾ। ਈਸ਼ ਨੂੰ ਕੋਈ ਆਭਾਸ ਨਹੀਂ, ਜੀਵ ਨੂੰ ਆਭਾਸ।
ਜਾਂ ਤੇ दोनों प्रकार के वचन बने हैं।
ਜੀ।
जीव ब्रह्म के लक्ष्य अर्थ का अभेद। ਚੌਪਈ।
ਚੌਪਈ।
ਆਹੋ ਸ਼ਿਸ਼ ਪ੍ਰਸ਼ਨ ਜੋ ਕੀ ਤਿਨਕੇ ਜੇ।
ਆਓ ਸ਼ਿਸ਼ਯ ਤੈ ਪ੍ਰਸ਼ ਪ੍ਰਸ਼ਨ ਜੋ ਕੀਨੈ, ਤਿਨ ਕੇ ਇਹ ਉੱਤਰ ਮੈਂ ਦੀਨੈ।
ਕਹਿੰਦਾ ਇਹ ਬੇਟਾ, ਤੂੰ ਜਿਹੜੇ ਜਿਹੜੇ ਮੈਨੂੰ ਪ੍ਰਸ਼ਨ ਕੀਤੇ ਆ, ਉਹਨਾਂ ਸਾਰੇ ਪ੍ਰਸ਼ਨਾਂ ਦੇ ਤੈਨੂੰ ਮੈਂ ਉੱਤਰ ਦੇ ਦਿੱਤੇ, ਸਾਫ਼ ਕਰਕੇ ਤੈਨੂੰ ਸਮਝਾ ਦਿੱਤਾ। ਔਰ ਕਹੇ ਜੇ ਤੂੰ ਤਰੂ ਮੈਂ ਦੁਐ ਪੰਛੀ, ਜਿਹੜੀ ਤੂੰ ਇਹ ਗੱਲ ਕਹੀ ਸੀ ਕਿ ਦਰਖਤ ਦੇ ਉੱਤੇ ਦੋ ਪੰਛੀ ਹਨ ਬੈਠੇ, ਇੱਕ ਭੋਗ ਵੈ ਇੱਕ ਹੈ ਅਨਿੱਛੀ।
ਭੋਗੈ ਇਕ ਆਹੈ ਨੈਛੀ।
ਇੱਕ ਭੋਗ ਸੰਸਾਰ ਦੇ ਭੋਗ ਪਦਾਰਥ ਭੋਗਦਾ ਹੈ, ਕਰਮ ਕਰਦਾ ਹੈ, ਕਰਮਾਂ ਨੂੰ ਭੋਗਦਾ। ਇੱਕ ਅਨਿੱਛੀ, ਇੱਛਾ ਸੇ ਰਹਿਤ, ਉਹ ਕੋਈ ਇੱਛਾ ਨਹੀਂ ਕਰਦਾ, ਕੋਈ ਭੋਗਦਾ ਨਹੀਂ, ਕੋਈ ਕਰਮ ਨਹੀਂ ਕਰਦਾ। ਤੋ ਕਹਿੰਦੇ ਤੇ ਚੇਤਨ ਆਭਾਸ ਲਖਾਏ, ਨਭ ਛਾਇਆ ਜੋ ਭਿੰਨ ਬਤਾਏ।
ਤੇ ਚੇਤਨ ਆਹ ਬਾਸ ਲਖਾਏ। ਨਭ ਛਾਇਆ।
ਕਹਿੰਦੇ ਤੇ ਚੇਤਨ ਮੈਂ ਆਭਾਸ ਲਖਾਏ, ਇਹ ਚੇਤਨ ਦੇ ਵਿੱਚ ਆਭਾਸ ਪ੍ਰਤੀਤ ਹੋ ਰਿਹਾ, ਵੈਸੇ ਚੇਤਨ ਚ ਆਭਾਸ ਨਹੀਂ ਹੈ ਕੋਈ। ਫਿਰ ਉਹ ਕਹਿੰਦਾ ਹੈ ਕਿ ਨਭ ਛਾਇਆ ਦਾ ਬੱਦਲ ਦੀ ਛਾਇਆ ਥੋੜਾ ਚਿਰ ਪੈਂਦੀ ਹੈ, ਹਵਾ ਆਉਂਦੀ ਹੈ, ਬੱਦਲ ਪਰੇ ਹੁੰਦਾ, ਛਾਂ ਖਤਮ ਹੋ ਜਾਂਦੀ। ਗੁਰੂ ਤੇਗ ਬਹਾਦਰ ਸਾਹਿਬ ਵੀ ਕਹਿੰਦੇ ਹੈ, ਅਹ ਜਿਉ ਬਾਦਰ ਕੀ ਛਾਈ, ਪਹਿਲੇ ਚੌਕੀ ਚੱਲਦੀ ਜੋ ਬਾਦਰ ਕੀ ਛਾਈ, ਜਿਸ ਤਰ੍ਹਾਂ ਬੱਦਲ ਦੀ ਛਾਂ ਜਿਹੜੀ ਹੈ ਉਹ ਇੱਕ ਸੈਕਿੰਡ ਚ ਰਹਿੰਦੀ, ਫਿਰ ਖਤਮ ਹੋ ਜਾਂਦੀ। ਤੋ ਈਸ਼ਵਰ, ਹਾਂ, ਜਿਹੜਾ ਇੱਕ ਕਹਿ ਰਿਹਾ ਸੀ, ਇੱਕ ਭੋਗੈ ਕਾਹਿ ਨਿੱਛੀ, ਤੇ ਚੇਤਨ ਆਭਾਸ ਲਖਾਏ, ਨਭ ਛਾਇਆ ਜੋ ਭਿੰਨ ਬਤਾਏ। ਨਭ ਦੀ ਥੋੜੀ ਚਿਰ ਦੀ ਜਿਹੜੀ ਛਾਂ ਸੀਗੀ, ਉਹਨੇ ਥੋੜਾ ਚਿਰ ਛਾਂ ਕਰਤੀ, ਦੂਜੀ ਧੁੱਪ ਨਾਲ ਵੱਖਰੀ ਕਰਤੀ, ਹਵਾ ਨੇ ਮਾੜਾ ਜਿਹਾ ਅੱਗੇ ਕੀਤਾ, ਇੱਕੋ ਰਹਿ ਗਈ।
ਕਹੋ ਭਿੰਨ ਕਰਮੀ ਫਲ ਦਾਤਾ, ਮਤ ਮਾਇਆ ਛਾਇਆ ਸੋ ਤਾਤਾ।
ਕਹੋ ਭਿੰਨ ਕਰਮੀ ਫਲ ਦਾਤਾ, ਇਹ ਕਰਮੀ ਕਰਮ ਕਰਨ ਵਾਲਾ ਤੇ ਫਲ ਦੇਣ ਵਾਲਾ, ਇਹ ਭਿੰਨ ਭਿੰਨ ਵੱਖਰੇ।
ਜੀਵ ਈਸ਼ ਮੈਂ ਚੇਤਨ ਰੂਪ, ਭੇਦ ਭੇਦ ਗੰਧ ਤੈ ਰਹਿਤ ਅਨੂਪ।
ਗੰਧ ਤੇ ਰਹਿਤ ਅਨੂਪ। ਜੀਵ ਤੇ ਈਸ਼ਵਰ ਵਿੱਚ ਜਿਹੜਾ ਚੇਤਨ ਸਰੂਪ ਇੱਕ ਬ੍ਰਹਮ ਹੈ ਨਾ, ਨਾ ਤਾਂ ਉਹਦੇ ਚ ਕੋਈ ਭੇਦ ਹੈ, ਨਾ ਕੋਈ ਗੰਧ ਹੈ, ਤੇ ਰਹਿਤ ਅਨੂਪ, ਉਪਮਾ ਤੋਂ ਰਹਿਤ ਹੈ, ਕੋਈ ਉਪਮਾ ਵੀ ਨਹੀਂ ਦਿੱਤੀ ਜਾ ਸਕਦੀ। ਪੰਜ ਪ੍ਰਕਾਰ ਦੀ ਉਪਮਾ ਸੀ ਨਾ,
ਜੀ।
ਪ੍ਰਤੱਖ, ਅਨੁਮਾਨ ਪ੍ਰਮਾਣ,
ਅਨੁਮਾਨ ਪ੍ਰਮਾਣ, ਸ਼ਬਦ ਪ੍ਰਮਾਣ,
ਅਨੁਮਾਨ ਪ੍ਰਮਾਣ ਪ੍ਰਮਾਣ
ਸ਼ਬਦ ਪ੍ਰਮਾਣ, ਅਰਥਾਪਤੀ ਪ੍ਰਮਾਣ, ਤੇ ਇੱਕ ਸੀਗੀ ਉਪਮਾ,
ਅਰਥਾਪਤੀ
ਉਪਮਾ ਪ੍ਰਮਾਣ, ਅਨੁਮਾਨ ਪ੍ਰਮਾਣ,
ਅਨੁਮਾਨ ਪ੍ਰਮਾਣ,
ਅਨੁਮਾਨ ਪ੍ਰਮਾਣ, ਤੇ ਲਾਸਟ ਵਿੱਚ ਆਈ ਸੀ ਅਨੁਭਵ।
ਅਨੁਭਵ।
ਅਨੁਭਵ ਪ੍ਰਮਾਣ।
ਅਨੁਭਵ ਪ੍ਰਮਾਣ ਇਸ ਕਰਕੇ ਮੰਨਿਆ ਸੀ ਕਿ ਜਿਹੜੇ ਪਹਿਲੇ ਪ੍ਰਮਾਣ ਹੈ ਉਹ ਉਹਨਾਂ 'ਚ ਤਾਂ ਕੋਈ ਚੀਜ਼ ਬਿਆਨ ਹੋ ਜਾਂਦੀ, ਜਿੱਦਾਂ ਤੇਰਾ ਚਿਹਰਾ ਗੁਲਾਬ ਦੇ ਫੁੱਲ ਵਰਗਾ, ਇਹ ਉਪਮਾ ਪ੍ਰਮਾਣ।
ਜੀ।
ਸ਼ਬਦ ਪ੍ਰਮਾਣ ਅੰਧੇਰੇ ਵਿੱਚ ਬੰਦਾ ਬੈਠਾ ਕਹਿੰਦਾ ਬੱਤੀ ਹੈ ਨਹੀਂ, ਆ ਜਾ ਮੈਂ ਮੂਹਰੇ ਬੈਠਾ। ਜਿਹੜਾ ਅਰਥਾਪਤੀ ਪ੍ਰਮਾਣ ਹੈ, ਜਿਹੜਾ ਬੰਦਾ ਖਾਂਦਾ ਪੀਂਦਾ ਮੋਟਾ ਹੈ, ਪਤਾ ਲੱਗਦਾ ਵੀ ਭੁੱਖਾ। ਜਿਹੜਾ ਸੁੱਕਾ ਜਿਹਾ ਕਹਿੰਦੇ ਵੀ ਯਾਰ ਪਰੇ ਮਾਰਿਆ, ਇਹ ਅਰਥਾਪਤੀ ਪ੍ਰਮਾਣ।
ਅੱਛਾ।
ਪ੍ਰਤੱਖ ਪ੍ਰਮਾਣ ਇਹ ਹੈ ਕਿ ਸਾਹਮਣੇ ਕੋਈ ਚੀਜ਼ ਪਈ ਹੈ, ਚਿੱਕੜ ਹੋਇਆ, ਉਹ ਕਹਾਂਗੇ ਵੀ ਜਾਂ ਤਾਂ ਇੱਥੇ ਕਿਸੇ ਨੇ ਵਾਸ਼ਰੂਮ ਕੀਤਾ ਜਾਂ ਪਾਣੀ ਡੋਲਿਆ, ਹਾਂਜੀ, ਤਾਂ ਚਿੱਕੜ ਹੋਇਆ। ਤੋ ਐਸੇ ਪ੍ਰਮਾਣਾਂ ਤੋਂ ਈਸ਼ਵਰ ਪਰੇ ਹੈ। ਪੰਜ ਪ੍ਰਮਾਣ। ਇੱਕ ਅਨੁਭਵ ਪ੍ਰਮਾਣ ਹੈ ਜਿਹੜਾ ਜੀਵ ਅਨੁਭਵ ਕਰਦਾ ਤੇ ਈਸ਼ਵਰ ਮੈਂ ਹੂੰ। ਜਦੋਂ ਦਾ ਅੰਤঃਕਰਨ ਸ਼ੁੱਧ ਹੋ ਜਾਂਦਾ, ਸ਼ੁੱਧ ਅੰਤঃਕਰਨ ਵੇਲੇ ਕਹਿੰਦਾ ਈਸ਼ਵਰ ਮੈਂ ਹੂੰ, ਅਹੰ ਬ੍ਰਹਮਾਸਮੀ, ਵੇਦ ਦੀ ਸ਼ਰੂਤੀ ਕਹਿੰਦੀ ਹੈ।
ਯਾ ਤੈ ਅਹੰ ਬ੍ਰਹਮ ਯਹ ਯਹ ਜਾਨੋ, ਅਹੰ ਸ਼ਬਦ ਕੁਟਸਥ ਪਛਾਨੋ।
ਹਾਂ, ਕਹਿੰਦੇ ਹਾਂ, ਅਸਲ ਜਿਹੜਾ ਅਹੰ ਸ਼ਬਦ ਹੈ ਕੁਟਸਥ ਹੈ, ਮੈਂ ਬ੍ਰਹਮ ਹੂੰ। ਕਹਿੰਦੇ ਐਸਾ ਜਦੋਂ ਸ਼ੁੱਧ ਉਹਦਾ ਅੰਤঃਕਰਨ ਹੋ ਜਾਂਦਾ, ਉਹ ਫਿਰ ਆਪਣੇ ਆਪ ਨੂੰ ਅਹੰ ਬ੍ਰਹਮ ਗਿਆਨੀ, ਉਹ ਕਹਿੰਦਾ ਮੈਂ ਬ੍ਰਹਮ ਹੂੰ, ਮੇਰੇ ਸੇ ਭਿੰਨ ਕੁਛ ਨਹੀਂ ਹੈ। ਤੋ ਅਹੰ ਸ਼ਬਦ ਕੁਟਸਥ ਪਛਾਨੋ, ਅਹੰ ਸ਼ਬਦ ਦਾ ਭਾਵ ਹੈ ਕੁਟਸਥ ਜਿਹੜਾ ਉਹਦੇ ਵਿੱਚ ਹੈ ਉਹ ਹੈ।
ਬ੍ਰਹਮ ਸ਼ਬਦ ਕੋ ਅਰਥ ਸੁਭਾਖਿਓ,
ਕਹਿੰਦੇ ਮੈਂ ਬ੍ਰਹਮ ਸ਼ਬਦ ਦੇ ਅਰਥ ਨੂੰ ਤੁਹਾਨੂੰ ਕਥਨ ਕਰਕੇ ਦੱਸਿਆ ਆ।
ਮਹਾਕਾਸ਼ ਸਮਲਛ ਜੋ ਰਾਖਿਓ।
ਤੇ ਜਿਸ ਤਰ੍ਹਾਂ ਮਹਾਕਾਸ਼ ਹੈ, ਉਹ 'ਚ ਚਾਰ ਪ੍ਰਕਾਸ਼ ਕਹੇ ਸੀ, ਘਟਾਕਾਸ਼, ਗੁਟਾਕਾਸ਼, ਜਲਾਕਾਸ਼ ਤੇ ਮਹਾਕਾਸ਼।
ਆਕਾਸ਼, ਜਲਾਕਾਸ਼, ਮਹਾਕਾਸ਼।
ਕਹਿੰਦੇ ਸਾਰਿਆਂ ਤਿੰਨਾਂ ਦਾ ਆਧਾਰ ਮਹਾਕਾਸ਼ ਆਧਾਰ ਹੈ। ਕਹਿੰਦੇ ਜਿਸ ਤਰ੍ਹਾਂ ਮਹਾਕਾਸ਼ ਜਿਹੜਾ ਆ ਉਹਦੇ ਲੱਛਣ ਸੀ ਸਾਰਿਆਂ ਦੇ ਉੱਤੇ ਵਿਆਪਕ ਨਜ਼ਰ ਆ ਰਿਹਾ। ਉਹ ਦੂਰ ਤੋਂ ਹੀ ਦੇਖਦੇ ਆ, ਉਹ ਲੱਗਿਆ ਲੱਗਦਾ ਵੀ ਜੁੜ ਗਿਆ, ਇੱਧਰ ਦੇਖਦੇ ਆ ਲੱਗਦਾ ਜੁੜ ਗਿਆ, ਜੁੜਿਆ ਕਿਤੇ ਨਹੀਂ ਹੈ।
ਜੁੜਿਆ ਕਿਤੇ।
ਇਹ ਮਹਾਕਾਸ਼ ਹੈ। ਤੋ ਐਸੇ ਹੀ ਬ੍ਰਹਮ ਵੀ ਵਿਆਪਕ ਹੈ, ਪਰ ਇਹ ਜੜ ਵਾ ਤੇ ਬ੍ਰਹਮ ਚੇਤਨ।
ਉਹ ਚੇਤਨ। ਅਹੰ ਬ੍ਰਹਮ ਨਹੀਂ ਜੋ ਲੋ ਜਾਣੈ, ਤੋ ਲੋ ਦੀਨ ਦੁਖਤ ਭਇ ਮਾਨੈ।
ਜਦ ਤੱਕ ਜੀਵ ਨੂੰ ਅਹੰ ਬ੍ਰਹਮਾਸਮੀ, ਮੈਂ ਬ੍ਰਹਮ ਹੂੰ, ਐਸਾ ਆਭਾਸ ਨਹੀਂ ਹੁੰਦਾ, ਐਸਾ ਇਹਨੂੰ ਮਤਲਬ ਪ੍ਰਤੀਤੀ ਨਹੀਂ ਹੁੰਦੀ, ਉਦੋਂ ਤੱਕ ਇਹ ਜਨਮ ਦਾ ਮਰਦਾ, ਦੁੱਖ ਸੁੱਖ ਭੋਗਦਾ, ਦੁੱਖਾਂ ਕਰਕੇ ਦੀਨ ਹੁੰਦਾ ਔਰ ਦੁੱਖ ਰਹਿੰਦਾ, ਭੈ ਮਨ ਡਰ ਮਰਦਾ, ਜੰਮਣ ਮਰਨ ਦਾ, ਉਦੋਂ ਤੱਕ ਇਹ ਮੁਕਤ ਨਹੀਂ ਹੋ ਸਕਦਾ।
ਤਤ ਦ੍ਰਿਸ਼ਟੀ ਸ਼ੁਰੂ ਹੁੰਦਾ ਜੀ ਬਾਅਦ।
ਦੇਖਿਆ ਆਉਣਾ
ਟੀਕਾ ਟੀਕਾ।
हे शिष्य, जो तैने प्रश्न करके तिनके मैं उत्तर कहे हैं, जो तो मैं कहा था एक वृक्ष दो पक्षी हैं, एक भोगे हैं और एक इच्छा से रहित है, जाते जीव ब्रह्म एकता बने नहीं। कहा हमने उत्तर कहा जो स्थान में जीव ब्रह्म का ग्रहण नहीं करना, किंतु कुटस्थ और बुद्धि में जो आभास तिनका ग्रहण करना।
ਸਥਾਨ ਮੈਂ
ਜਿਹੜਾ ਜੀਵ ਹੈ ਉਹਦੇ ਚ ਬੁੱਧੀ ਚ ਆਭਾਸ ਹੈ, ਔਰ ਜਿਹੜਾ ਈਸ਼ਵਰ ਹੈ ਉਹ ਕੁਟਸਥ ਸਪਸ਼ਟ ਹੈ, ਸਾਫ਼ ਹੈ।
ਜੀ।
तिनका ग्रहण करना जो आपस में घटाकाश और आकाश की छाया की न्याय भिन्न है। और जो तक प्रश्न किया था जीव तो कर्म उपासना करने वाला है और परमात्मा फल देने वाला है, तिनकी एकता बने जाका भी हमने ये उत्तर कहा जो कर्म करने वाला जीव नहीं है और फल देने वाला ईश्वर नहीं है, किंतु जीव में जो आभास अंश है सो ਅਗਿਆਨਤਾ ਬਸ, ਅਗਿਆਨ ਬਸ ਹੋਇਆ ਕਰਦਾ।
ਬਣਿਆ ਨਹੀਂ।
ਜਦੋਂ ਜੀਵ ਨੂੰ ਗਿਆਨ ਹੋ ਜਾਂਦਾ, ਫਿਰ ਉਹ ਕਰਮ ਤੋਂ ਰਹਿਤ ਜਾਂਦਾ। ਜਿਹੜਾ ਗਿਆਨੀ ਹੈ ਉਹ ਕਰਮ ਕਰਦਾ ਹੋਇਆ ਵੀ ਕੁਝ ਨਹੀਂ ਕਰਦਾ, ਨਿਸ਼ਕਾਮ ਕਰਮ ਕਰਦਾ। ਗਿਆਨੀ ਨੂੰ ਕਰਮ ਦਾ ਫਲ ਨਹੀਂ ਭੋਗਣਾ ਪੈਂਦਾ, ਕਿਉਂਕਿ ਉਹ ਇੱਛਾ ਰਹਿਤ ਫਲ ਕਰਦਾ। ਸੰਸਾਰ ਦੀ ਜਿੰਨੀ ਕਿਰਿਆ ਉਹ ਵੀ ਇੱਛਾ ਸੇ ਰਹਿਤ ਕਰਦਾ, ਉਹ ਫਲ ਕਰਕੇ ਨਹੀਂ ਕਰਦਾ। ਇਸ ਵਾਸਤੇ ਗਿਆਨਵਾਨ ਕਰਮ ਦਾ ਫਲ ਨਹੀਂ ਭੋਗਦਾ। ਇਹ ਕਹਿੰਦਾ ਫਲ ਦੇਣੇ ਵਾਲਾ ਈਸ਼ਵਰ ਨਹੀਂ, ਕਿੰਤੂ ਜੀਵ में जो आभास अंश है सो कहे।
ਸ਼ਾ ਹੈ।
ਇਹ ਗੱਲ ਈਸ਼ਵਰ ਨੇ ਜੋ ਆਭਾਸ ਅੰਸ਼ ਹੈ ਸੋ ਫਲ ਦੇਵੇ। ਈਸ਼ਵਰ में जो चेतन अंश है सो घटाकाश महाकाश की न्याय भेद के ਜੋ ਗੰਧ ਕਹੀਏ ਲੇਸ ਤਾਵੇਂ ਹੈ। ਉਹ ਕਹਿੰਦਾ ਜਿਹੜਾ ਜੀਵ ਈਸ਼ਵਰ ਚ ਜਿਹੜਾ ਚੇਤਨ ਅੰਸ਼ ਹੈ ਨਾ, ਉਹ ਜਿਹਦਾ ਘਟਾਕਾਸ਼ ਤੇ ਜਲਾਕਾਸ਼ ਤੇ ਮਹਾਕਾਸ਼ ਇੱਕੋ ਹੀ ਹੈ, ਉਹ ਇੱਕੋ ਹੀ ਹੈ।
ਜੀ।
ਇਹਨੂੰ ਭੇਦ ਕਾ ਜੋ ਗੰਧ ਕਹੀਏ ਲੇਸ ਤਾਮੈ ਰਹਿ ਹੈ, ਲੇਸ ਮਾਤਰ ਵੀ ਨਹੀਂ ਹੈ। ਯਾਨੀ ਜਿਹੜਾ ਚੇਤਨ ਸਰੂਪ ਹੈ ਉਹ ਜੀਵ ਤੇ ਬ੍ਰਹਮ ਦਾ ਇੱਕੋ ਹੀ, ਉਹਦੇ ਚ ਕੋਈ ਭੇਦ ਨਹੀਂ ਹੈ। इस रीति से हे शिष्य, जीव और ब्रह्म की एकता बने हैं।
ਬਣੇ ਹੈ।
जाते अहं कहिए मैं ब्रह्म हूँ ऐसा तू जान।
ਬ੍ਰਹਮ ਹੂੰ।
अहं शब्द का अर्थ तो कुटस्थ पछान। अहं शब्द यानी अहं शब्द जो कहना था कुटस्थ बंदा थोड़ा कुटस्थ है।
ਮੈਂ।
ब्रह्म शब्द का जो महाकाश के सम लक्ष्य अर्थ कहा सो जान। अहं शब्द का और ब्रह्म शब्द का वाच्य अर्थ का अभेद नहीं भी है, परंतु लक्ष्य अर्थ का भेद है। और हे सिख भीतर जब लग तू अहं ब्रह्मास्मि ऐसे नहीं जानेगा, तब लग तू अपने को दीन मानेगा, सो दुखी मानेगा। न्यारा जो परमात्मा जान्या है तो तेरे को भय का हेतु होगा, जाते मैं ब्रह्म हूं ऐसे जान। प्रश्न, अहं ब्रह्म या ज्ञान किसको होगा? अगर तत्वदर्शी आ पहले तत्वदर्शी आए, वही चल रहे तत्वदर्शी।
ਪਹਿਲਾਂ। ਹਾਂਜੀ।